ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਦਸ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ ਜਿਹੜੇ ਪੰਜ ਦਿਨ ਹੋਣਗੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਜੀ। ਔਰ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਗਈ ਹੈ ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ ਜੀ, ਛੇ ਵੱਜ ਕੇ ਚੌਦਾਂ ਮਿੰਟ ਤੇ ਇਹ ਜਿਹੜੀਆਂ ਤਸਵੀਰਾਂ ਨੇ। ਪੰਜਾਬ ਤੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਨਵੀਂ ਦਿੱਲੀ, ਉੱਤਰ ਪ੍ਰਦੇਸ਼ ਦੇ ਖੇਤਰ ਔਰ ਮੱਧ ਪ੍ਰਦੇਸ਼ ਦੇ ਔਰ ਆਪਣੇ ਪਹਾੜੀ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਸਾਰੇ ਹੀ ਸੂਬਿਆਂ ਨੂੰ ਜਿਹੜਾ ਆ ਇਹ ਪੱਛਮੀ ਸਿਸਟਮ ਹੈ ਜਿਹੜਾ ਪ੍ਰਭਾਵਿਤ ਕਰ ਰਿਹਾ। ਬਾਅਦ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋਈ ਹੈ ਜੀ, ਅਤੇ ਇਸ ਵੇਲੇ ਜਿਹੜੀ ਆ ਸ਼ਾਮ ਹੁੰਦੇ ਹੁੰਦੇ ਸੰਘਣੀ ਬੱਦਲਵਾਈ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਬਣ ਚੁੱਕੀ ਹੈ। ਅਤੇ ਆਉਣ ਵਾਲੇ ਜਿਹੜੇ ਤਿੰਨ ਚਾਰ ਦਿਨ ਹੋਣਗੇ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਰਹੇਗਾ ਜੀ। ਅਤੇ ਕੱਲ੍ਹ ਫਿਲਹਾਲ ਮੀਂਹ ਦੀ ਉਮੀਦ ਕੱਲ੍ਹ ਵੀ ਘੱਟ ਹੈ, ਅਤੇ ਜਦੋਂ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੋਏਗਾ ਫਿਰ ਆਪਣੇ ਜਿਹੜੇ ਆ ਰੰਗ ਦਿਖਾਏਗਾ। ਸਕਰੀਨ 'ਤੇ ਦੇਖ ਸਕਦੇ ਹੋ ਜੀ, ਗਿਆਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਰਹਿਣ ਦੀ ਉਮੀਦ ਹੈ। ਸਾਫ਼ ਮਤਲਬ ਕਿ ਮੀਂਹ ਵਾਲੇ ਪੱਖੋਂ ਸਾਫ਼ ਰਹੇਗਾ, ਪਰ ਬੱਦਲਵਾਈ ਜਿਹੜੀ ਆ ਉਹ ਬਣੀ ਰਹੇਗੀ। ਬਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਔਰ ਤੇਰਾਂ ਤਰੀਕ ਨੂੰ ਜਿਹੜੇ ਆ ਮੀਂਹ ਦਰਜ ਹੋ ਸਕਦੇ ਨੇ। ਬਾਰਾਂ ਤਰੀਕ ਨੂੰ ਹਲਕੇ ਮੀਂਹ ਦੀ ਸੰਭਾਵਨਾ ਹੈ ਜੀ। ਕੋਲ ਜਿਹੜਾ ਫੋਕਸ ਉਹਦਾ ਹੋਏਗਾ ਤੇਰਾਂ ਤਰੀਕ ਨੂੰ ਹੋਏਗਾ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਵਧੀਆ ਬਰਸਾਤੀ ਕਾਰਵਾਈਆਂ ਇਹ ਸਿਸਟਮ ਹੈ ਜਿਹੜਾ ਦੇ ਸਕਦਾ ਹੈਗਾ, ਔਰ ਕਿਤੇ ਕਿਤੇ ਜਿਹੜੀਆਂ ਨੇ ਤੇਜ਼ ਹਵਾਵਾਂ ਦੇ ਨਾਲ ਇੱਕ ਦੋ ਥਾਵਾਂ 'ਤੇ ਗੜੇਮਾਰੀ ਦੀ ਉਮੀਦ ਵੀ ਜਿਹੜੀ ਆ ਲਗਾਈ ਜਾ ਸਕਦੀ ਹੈ। ਉਸ ਤੋਂ ਬਾਅਦ ਚੌਦਾਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਮੌਸਮ ਹੈ ਜਿਹੜਾ ਫਿਲਹਾਲ ਸਾਫ਼ ਰਹੇਗਾ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।